ਸਮਰਾਲਾ ਵਿਖੇ ਬੀਤੀ ਰਾਤ ਪੁਰਾਣੀ ਰੰਜਿਸ਼ ਦੇ ਚੱਲਦੇ ਇੱਕ ਫੂਡ ਕੈਫੇ ਤੇ ਕੁਝ ਵਿਅਕਤੀਆਂ ਵੱਲੋਂ ਹਮਲਾ ਕਰ ਦਿੱਤਾ ਗਿਆ, ਜਿਸ ਵਿੱਚ ਹਮਲਾ ਕਰਨ ਵਾਲਿਆਂ ਨੇ ਫੂਡ ਕੈਫੇ ਦੀ ਭੰਨਤੋੜ ਕੀਤੀ ਤੇ ਫੂਡ ਕੈਫੇ ਦੇ ਮਾਲਕ ਨੂੰ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ।
ਮਲਕੀਤ ਸਿੰਘ ਹੈ ਜੀ, ਮੈਂ ਬੌਂਦਰ ਰੋਡ ਸਮਰਾਲੇ ਦਾ ਰਹਿਣ ਵਾਲਾ ਜੀ। ਜੈਸ ਬੈਂਕ ਦੇ ਮੂਹਰੇ ਮੇਰਾ ਛੋਟਾ ਜਿਹਾ ਕੈਫੇ ਖੋਲ੍ਹਿਆ ਹੋਇਆ ਜੀ। ਉੱਥੇ ਮੈਂ ਰਾਤ ਨੂੰ ਖੜ੍ਹਾ ਸੀਗਾ ਅਤੇ ਉਹ ਕੁਛ 10-15 ਬੰਦੇ ਘੱਟੋ ਘੱਟ ਆਏ ਜੀ। ਉਹਨਾਂ ਨੇ ਮੇਰੇ 'ਤੇ ਆ ਕੇ ਪਿੱਛੋਂ ਅਟੈਕ ਕਰ
ਕਾਰਨ ਕੀ ਅਟੈਕ ਦਾ, ਕੀ ਕਾਰਨ ਬਣਿਆ? ਕੋਈ ਪੁਰਾਣੀ ਰੰਜਿਸ਼?
ਪੁਰਾਣੀ ਰੰਜਿਸ਼, ਪਹਿਲਾਂ ਬੱਚਿਆਂ ਨਾਲ ਮਾੜੀ ਮੋਟੀ ਲੜਾਈ ਹੋਈ ਸੀ, MLA ਸਾਹਿਬ ਨੇ ਬੈਠ ਕੇ ਨਿਬੇੜ ਦਿੱਤੀ ਸੀ। ਡਾਕਟਰ ਸਿਕੰਦਰ ਜੀ ਸੀਗੇ, ਹੋਰ ਜਿਵੇਂ ਚਾਰ ਪੰਜ ਬੰਦੇ ਜਿਹੜੇ ਸਿਆਣੇ ਸੀਗੇ, ਉਹਨਾਂ ਨੇ ਮੁਕਾ ਦਿੱਤੀ ਸੀ। ਆਹ ਸਾਡੇ ਤਾਂ ਮਨ 'ਚ ਕੁਛ ਵੀ ਨਹੀਂ ਸੀ, ਇਹਨਾਂ ਨੇ ਆ ਕੇ ਪਿੱਛੋਂ ਅਟੈਕ ਸਾਡੇ ਕਰ।
ਤੁਸੀਂ ਕੋਈ ਇਤਲਾਹ ਵੀ ਦਿੱਤੀ ਸੀ ਥਾਣੇ ਵੀ ਕੋਈ ਨਸ਼ਾ ਵਗੈਰਾ ਵੇਚਦੇ ਨੇ, ਕੋਈ ਇਹੋ ਜਿਹੀ ਵੀ ਗੱਲਬਾਤ ਹੈਗੀ ਹੈ ਕੋਈ?
ਮੈਂ ਹਾਂ ਦਿੱਤੀ ਸੀ ਜੀ।
ਕੀ ਕੀ ਗੱਲ ਹੋਈ ਕੀ?
ਵੀ ਇਹ ਚਿੱਟਾ ਵੇਚਦਾ ਜੀ।
ਤੁਸੀਂ ਥਾਣੇ ਇਤਲਾਹ ਦਿੱਤੀ ਸੀ। ਇਹ ਕਾਰਨ ਵੀ ਲੱਗ ਸਕਦਾ ਵੀ ਜਿਹੜਾ ਹੈਗਾ ਵੀ ਤੁਹਾਡੇ ਤੇ ਅਟੈਕ ਹੋਇਆ?
ਬਿਲਕੁਲ ਹੋ ਸਕਦਾ ਜੀ।
ਕੀ ਨਾਮ ਵਗੈਰਾ ਕੀ ਨੇ ਜਿਨ੍ਹਾਂ ਨੇ ਅਟੈਕ ਕੀਤਾ ਤੁਹਾਡੇ ਤੇ?
ਉਹਦਾ ਇੱਕ ਤਾਂ ਬਚੀ ਹੈ ਜੀ, ਕਹਿੰਦੇ ਨੇ ਜੀ ਪਵਨ ਬਚੀ, ਅਤੇ ਇੱਕ ਮੁੰਡਾ ਪੰਮਾ ਜੀ ਗਹਿਲੇ ਵਾਲੇ ਤੋਂ, ਬਾਕੀ ਮੈਂ ਜਾਣਦਾ ਨਹੀਂ ਉਹਨਾਂ ਦੇ ਨਾਲ।
ਕਿੰਨੇ ਜਣੇ ਸੀ ਜੀ ਉਹ ਜਿਹਨੇ ਅਟੈਕ ਕਰਨਾ?
ਤਕਰੀਬਨ ਤਕਰੀਬਨ ਬੰਦਾ ਤੋਂ 20 ਸੀਗੇ ਜੀ।
ਠੀਕ।
ਹੱਥ ਵਿੱਚ ਕੀ ਹਥਿਆਰ ਵੀ?
ਹਥਿਆਰ ਸੀ ਉਹਨਾਂ ਕੋਲ, ਕਿਰਪਾਨਾਂ ਸੀਗੀਆਂ ਜੀ, ਰਾਡ ਸੀਗੀ ਜੀ।
ਨਾਮ ਹੈਗਾ ਸਿਮਰਨਜੀਤ ਸਿੰਘ ਜੀ। ਮੈਂ ਸਮਰਾਲਾ ਬੌਂਦ ਰੋਡ ਦਾ ਵਾਸੀ ਹਾਂ ਅਤੇ ਮੇਨ ਚੰਡੀਗੜ੍ਹ ਰੋਡ 'ਤੇ ਬੈਸਟ ਸਵੀਟ ਦੇ ਨਾਲ ਯੈਸ ਬੈਂਕ ਦੀ ਉੱਪਰਲੀ ਬਿਲਡਿੰਗ ਵਿੱਚ ਮੇਰਾ ਕੈਫੇ ਖੋਲ੍ਹਿਆ ਹੋਇਆ ਅਤੇ ਸਾਹਮਣੇ ਹੀ ਠੇਕੇ ਦੇ ਨਾਲ ਦਾ ਅਹਾਤਾ ਲਿਆ ਜੀ ਮੈਂ। ਪਿਛਲੇ ਮਹੀਨੇ ਲੜਾਈ ਹੋਈ ਸੀਗੀ 2 ਤਰੀਕ ਨੂੰ, ਉਦੋਂ ਉਹਨੇ ਸੱਟਾਂ ਮਾਰੀਆਂ ਸੀਗੀਆਂ, ਮੇਰੇ ਹੱਥ ਦਾ ਆਪਰੇਸ਼ਨ ਹੋਇਆ ਵਾ, ਛੋਟੇ ਸੱਟਾਂ ਛੋਟੇ ਵਜੇ ਲੱਗੇ ਨੇ ਅਤੇ ਮੇਰੀ ਦੁਕਾਨ ਸਾਰੀ ਭੰਨ ਗਏ ਸੀ ਉਹ ਟਾਈਮ। ਅਤੇ ਉਹ ਟਾਈਮ ਸ਼ਹਿਰ ਦੇ ਮੋਹਤਬਰ ਬੰਦੇ, MLA ਸਾਹਿਬ, ਇੱਕ ਦੋ ਬੰਦੇ ਹੋਰ, ਉਹਨਾਂ ਨੇ ਵਿੱਚ ਬਹਿ ਕੇ ਫੈਸਲਾ ਕਰਾਇਆ ਸੀਗਾ ਕਿ ਕੋਈ ਵੀ ਧਿਰ ਇੱਕ ਦੂਜੇ ਉੱਪਰ ਹਾਵੀ ਨਹੀਂ ਹੋਊਗੀ, ਮਤਲਬ ਲੜਾਈ ਨਹੀਂ ਕਰੂਗੀ। ਹੁਣ ਕੱਲ੍ਹ ਤਕਰੀਬਨ 9 ਕੁ ਵਜੇ ਮੈਂ ਅਤੇ ਮੇਰੇ ਫਾਦਰ ਸਾਹਿਬ ਦੁਕਾਨ 'ਤੇ ਸੀਗੇ, ਮੈਂ ਬੈਠਾ ਸੀਗਾ, ਇੱਕੋ ਲਖਤ ਇੱਕ ਸਕੋਡਾ ਗੱਡੀ ਆਈ, ਉਹਦਾ ਨੰਬਰ ਸੀਗਾ PB 13 3939। ਉਹਦੇ ਵਿੱਚ ਬਚੀ ਕੰਡਕਟਰ ਉਤਰਿਆ ਅਤੇ ਪਰਮ ਗਹਿਲੇਵਾਲ ਸੀਗਾ, ਗੌਰਵ ਢੀਂਡਸਾ ਅਤੇ ਇੱਕ ਦੋ ਬੰਦੇ ਹੋਰ ਸੀ, ਇੱਕ ਟਾਣੀ ਦਾ ਮੁੰਡਾ ਸੀ ਸੰਜੂ। ਉਹਨਾਂ ਨੇ ਆਉਂਦੀ ਸਾਰ ਮੇਰੇ ਮਾਰਿਆ। ਦੇਖੋ ਜੀ, ਮੇਰੇ ਇੱਥੋਂ ਆਹ ਆਹ ਦੇਖੋ, ਮੈਂ ਉੱਥੇ ਭੱਜ ਕੇ ਊਰਜਾ ਸਵੀਟ ਵਾਲਿਆਂ ਦੇ ਵਿੱਚ ਵੜ ਗਿਆ ਅਤੇ ਉੱਥੇ ਮੇਰੇ ਫਾਦਰ ਸਾਹਿਬ ਖੜ੍ਹੇ ਸੀਗੇ। ਉਹਨੇ ਫਾਦਰ ਸਾਹਿਬ ਦੇ ਉੱਪਰ ਗੜਾਸੇ ਨਾਲ ਵਾਰ ਕੀਤਾ ਜੀ ਅਤੇ ਮੇਰੇ ਫਾਦਰ ਸਾਹਿਬ ਉੱਥੇ ਬਹੁਤ ਸੱਟਾਂ ਲੱਗੀ, ਉਹਨਾਂ ਗਿਰ ਗਏ ਅਤੇ ਭੱਜਣ ਲੱਗੇ। ਜਦੋਂ ਮੈਂ ਦੇਖਿਆ ਜਿਹੜਾ ਬਚੀ ਸੀਗਾ ਉਹਦੇ ਆਹ ਇੱਥੇ ਵੈਪਨ ਲੱਗਿਆ ਹੋਇਆ ਸੀਗਾ। ਮੇਰਾ ਤਾਂ ਪੁਲਿਸ ਵਾਲਿਆਂ ਨੇ ਬਿਆਨਾਂ ਦੇ ਵਿੱਚ ਵੀ ਕਿਹਾ ਵਾ ਕਿ ਸਾਡੀ ਜਿਹੜੀ ਆ ਸੁਣਵਾਈ ਕੀਤੀ ਜਾਵੇ।
ਮੌਕੇ ਤੇ ਜਿਹੜਾ ਹੋਰ ਕੋਈ ਘਟਨਾ, ਜਿਵੇਂ ਤੁਸੀਂ ਕਹਿ ਰਹੇ ਸੀਗੇ ਵੀ ਉਹ ਨਸ਼ਾ ਵੇਚਦੇ ਨੇ, ਤੁਸੀਂ ਰਿਪੋਰਟ ਵੀ ਦਰਜ ਕਰਾਈ ਹੈ, ਇਹ ਕਦੋਂ ਦੀ ਘਟਨਾ ਵਾ ਜਿਹੜੀ?
ਹਾਂਜੀ, ਮੈਂ ਕਰਵਾਈ ਹੈ ਜੀ। ਇਹ ਘਟਨਾ ਜਦੋਂ ਆਪਣੇ ਪੰਜਾਬ ਸਰਕਾਰ ਨਸ਼ਾ ਮੁਹਿੰਮ ਚਲਾਈ ਸੀਗੀ ਕਿ ਜਿਹੜੇ ਬੰਦੇ ਫੜਨੇ ਨੇ। ਪਿਛਲੇ ਤੋਂ ਪਿਛਲੇ ਮਹੀਨੇ ਮੇਰੇ ਭਰਾ ਨੇ ਪੁਲਿਸ ਨੂੰ ਇਤਲਾਹ ਕੀਤਾ ਸੀਗਾ ਕਿ ਆਹ ਫਲਾਣੇ ਬੰਦੇ ਨਸ਼ਾ ਵੇਚਦੇ ਨੇ। ਇਹਨਾਂ ਨੇ ਮੇਰਾ ਭਰਾ ਇਕੱਲਾ ਦੇਖ ਕੇ ਬਲੋਲਪੁਰ ਰੋਡ 'ਤੇ ਉਹਨਾਂ ਕੁੱਟਮਾਰ ਕੀਤੀ ਆ।
ਦੂਜੇ ਦਿਨ ਉਹਨਾਂ ਨੇ ਮੈਨੂੰ ਫੋਨ ਲਾਇਆ, ਫੋਨ ਲਾ ਕੇ ਮੈਨੂੰ ਕਹਿੰਦੇ ਤੈਨੂੰ ਚੱਕ ਦਾਂਗੇ, ਮਾਰ ਦਾਂਗੇ ਤੇ ਡੇਢ ਲੱਤਾਂ ਭੰਨ ਦਾਂਗੇ। ਮੈਂ ਕਿਹਾ ਕੋਈ ਨਹੀਂ, ਆਪਾਂ ਗੱਲ ਕਰ ਲਾਂਗੇ ਬਹਿ ਕੇ। ਉਸ ਦਿਨ ਰਾਤ ਨੂੰ ਫਿਰ ਮੇਰੇ ਕੈਫੇ 'ਤੇ ਆਇਆ ਇਹ, ਅਤੇ ਉਸ ਦਿਨ ਤਿੰਨ ਗੱਡੀਆਂ ਸੀਗੀਆਂ। ਇਹਦਾ ਫੈਸਲਾ MLA ਸਾਹਿਬ ਨੇ ਕਰਾਇਆ ਸੀਗਾ ਕਿ ਲੜਾਈ ਨਹੀਂ ਕਰਨੀ ਹੈਗੀ, ਜੋ ਸੀਗਾ ਇੱਥੇ ਸੌਰਟ ਆਊਟ ਕਰ ਦਿਓ।
ਕੋਈ ਰਿਪੋਰਟ ਵੀ ਦਰਜ ਕਰਾਈ ਸੀ ਜਾਂ ਤੁਸੀਂ ਵਰਬਲੀ
ਰਿਪੋਰਟ ਦਰਜ ਕਰਵਾਈ ਸੀਗੀ ਪਹਿਲਾਂ ਜੀ, ਰਿਪੋਰਟ ਦਰਜ ਕਰਾਈ ਸੀਗੀ ਜੀ। ਅਤੇ ਨਸ਼ੇ ਦੇ ਵਿੱਚ ਬਿਆਨ ਦਿੱਤੇ ਸੀਗੇ, ਨਸ਼ੇ ਦੇ ਖਿਲਾਫ ਜੀ ਵਿੱਚ ਬਿਆਨ ਦਿੱਤੇ ਸੀਗੇ ਕਿ ਇਹ ਬੰਦਾ ਸਮਰਾਲੇ ਚਿੱਟਾ ਵੇਚਦਾ ਆ ਅਤੇ ਖੁੱਲ੍ਹਾ ਵੇਚਦਾ ਆ ਅਤੇ ਇਹਨੂੰ ਸਾਰਿਆਂ ਦੀ ਸਪੋਰਟ ਹੈਗੀ ਆ।
ਨਸ਼ੇ ਦੇ ਖਿਲਾਫ ਕਰਾਈ ਸੀ, ਕਾਹਦੀ ਕਰਾਈ ਸੀ?
ਸਰੇਆਮ ਵੇਚਦਾ, ਹੁਣ ਵੀ ਵੇਚਦਾ ਜੀ।
ਕਿਹਦੇ ਕੋਲ ਬਿਆਨ ਦਰਜ ਕਰਾਏ ਸੀ?
ਹਾਂਜੀ, ਬਿਆਨ ਜਿਹੜੇ ਉਹ ਮੌਕੇ 'ਤੇ ਆਈ ਹੋਈ ਸੀਗੇ ਉਹ ਟਾਈਮ 'ਤੇ ਜੀ। ਮੇਰੇ ਸੱਟ ਲੱਗੀ, ਮੈਨੂੰ ਇੰਨਾ ਪਤਾ ਨਹੀਂ ਸੀਗਾ ਉਹ ਟਾਈਮ ਜੀ, ਮੈਂ ਫਿਰ ਰੈਫਰ ਹੋ ਗਿਆ ਸੀਗਾ ਉਰੋਂ।
ਠੀਕ।
Prabhjot Singh, orthopaedic surgeon, civil ਹਸਪਤਾਲ ਸਮਰਾਲਾ। ਇਹ ਕੱਲ੍ਹ ਸ਼ਾਮ ਝਗੜੇ ਦਾ ਕੇਸ ਆਇਆ ਜੀ ਇੱਕ, ਮਲਕੀਤ ਸਿੰਘ, ਉਮਰ ਤਕਰੀਬਨ 55 ਸਾਲ। ਇਹਦੇ ਫ੍ਰੈਕਚਰ ਹੈਗਾ ਜੀ, ਸੱਜੀ ਚੱਪਣੀ 'ਤੇ ਫ੍ਰੈਕਚਰ ਆ ਅਤੇ ਖੱਬੀ ਬਾਂਹ 'ਤੇ ਫ੍ਰੈਕਚਰ ਆ, ਅਤੇ ਇਹਦੇ ਹੱਥ ਦੀ ਉਂਗਲ 'ਤੇ ਵੀ ਇੱਕ ਬਹੁਤ ਜ਼ਿਆਦਾ ਗੰਭੀਰ ਸੱਟ ਆ ਅਤੇ ਇਸ ਤਰ੍ਹਾਂ ਹੈ ਜੀ।
ਅਟੈਕ ਦੀ ਗੱਲ ਕਰੀਏ ਤਾਂ ਕਿਸ ਨਾਲ ਜਿਹੜਾ ਹਮਲਾ ਕੀਤਾ ਗਿਆ ਲੱਗਦਾ?
ਜਿਹੜੇ ਹੱਥ 'ਤੇ ਅਟੈਕ ਹੈ ਜੀ, ਉਹ ਕਾਫੀ ਜ਼ਿਆਦਾ ਸ਼ਾਰਪ ਵੈਪਨ ਦੇ ਕੱਟ ਹੈਗੇ ਆ ਜੀ, ਤਾਂ ਉਹ ਇਸ ਤਰ੍ਹਾਂ ਜੀ।
ਤੇ ਬਾਕੀ ਹਾਕੀ ਵਗੈਰਾ ਜਾਂ ਬੇਸਬਾਲ ਵਗੈਰਾ?
ਹਾਂਜੀ, ਜਿਹੜੀ ਚੱਪਣੀ ਦਾ ਫ੍ਰੈਕਚਰ ਹੈ ਜੀ, ਉਹ ਕਿਸੇ ਬਲੰਟ ਚੀਜ਼ ਨਾਲ ਹੋਇਆ ਲੱਗਦਾ।
ਤੇ ਹੁਣ ਸਟੇਬਲ ਨੇ ਜੀ ਕਿੱਦਾਂ?
ਇਸ ਟਾਈਮ ਮਰੀਜ਼ ਸਟੇਬਲ ਹੈ ਜੀ। ਤਾਂ ਇਹਨੂੰ ਹੁਣ ਫਿਲਹਾਲ ਅਸੀਂ 32 ਸੈਕਟਰ ਚੰਡੀਗੜ੍ਹ ਰੈਫਰ ਕਰ ਰਹੇ ਹਾਂ ਅਤੇ ਕਿਉਂਕਿ ਹੱਥ ਦੀਆਂ ਕੁਝ ਗੰਭੀਰ ਸੱਟਾਂ।
ਦਾਣਾ ਮੰਡੀ ਦੇ ਵਿੱਚ ਲੜਾਈ ਹੋਈ ਹੈ। ਮਲਕੀਤ ਸਿੰਘ ਸਰ ਦਲਵਾਰਾ ਸਿੰਘ ਦੇ ਬਿਆਨ ਤੇ ਅਸੀਂ ਜਿਹੜਾ ਪਰਚਾ ਦਰਜ ਕੀਤਾ ਅੰਡਰ ਸੈਕਸ਼ਨ 109, 333, 115 ਤੇ 118 1 ਤੇ 191, 190, 324 4 ਦੇ ਤਹਿਤ ਬਿਲਕੁਲ ਸਖਤ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕੀਤਾ ਹੈ, ਜਿਹਦੇ ਵਿੱਚ ਅਸੀਂ ਪੰਜ ਵਿਅਕਤੀ ਜਿਹੜੇ ਉਹਨਾਂ ਦੇ ਖਿਲਾਫ ਬਾਈ ਨੇਮ ਪਰਚਾ ਦਰਜ ਕੀਤਾ ਹੈ, ਸੁਨੀਲ ਬੱਚੀ ਤੇ ਉਹਦੇ ਸਾਥੀਆਂ ਦੇ ਖਿਲਾਫ। ਇਸ ਤੋਂ ਬਾਅਦ ਚਾਰ ਪੰਜ ਜਿਹੜੇ ਨਾਮਲੂਮ ਵਿਅਕਤੀ ਹੈ। ਕਿਉਂਕਿ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਸਾਡੇ ਜਿਹੜੇ ਮਾਨਯੋਗ ਐਸਐਸਪੀ ਨੇ ਜੋਤੀ ਯਾਦਵ ਜੀ, ਐਸਐਸਪੀ ਸਾਹਿਬ ਖੰਨਾ, ਉਹਨਾਂ ਵੱਲੋਂ ਸਖਤ ਆਦੇਸ਼ ਹੈ ਕਿਸੇ ਵੀ ਜਿਹੜਾ ਗੁੰਡਾ ਅਨਸਰ ਨੂੰ ਸਿਰ ਨਹੀਂ ਚੱਕਣ ਦਿੱਤਾ ਜਾਊਗਾ। ਇਹਨੂੰ ਅਰੈਸਟ ਕਰਨ ਲਈ ਅਸੀਂ ਜਿਹੜਾ ਐਸਐਚਓ ਸਮੇਤ ਦੋ ਪਾਰਟੀਆਂ ਜਿਹੜੀਆਂ ਹੋਰ ਵੀ ਭੇਜੀਆਂ, ਇਹਨਾਂ ਨੂੰ ਛੇਤੀ ਅਰੈਸਟ ਕਰ ਲਿਆ ਜਾਊਗਾ ਤੇ ਜਿਹੜੀ ਢੁਕਵੀਂ ਸਜ਼ਾ ਇਹਨਾਂ ਨੂੰ ਦਿਲਾਈ ਜਾਏਗੀ।
ਸਰ, ਉਹਨਾਂ ਨੇ ਇਲਜ਼ਾਮ ਲਾਏ ਨੇ ਜਿਹੜੀ ਪਾਰਟੀ ਹੈ ਜਿਹੜੇ ਜਿਨ੍ਹਾਂ ਤੇ ਸੱਟਾਂ ਲੱਗੀਆਂ ਵੀ ਇਹ ਨਸ਼ਾ ਵੇਚਦੇ ਸੀ, ਅਸੀਂ ਨਸ਼ੇ ਦੀ ਕੰਪਲੇਂਟ ਕੀਤੀ ਸੀਗੀ ਥਾਣੇ 'ਚ, ਤਾਂ ਕਰਕੇ ਇਹ ਜਿਹੜਾ ਸਾਡੇ ਤੇ ਇਹਨਾਂ ਨੇ ਉਹ ਕੀਤਾ ਵਾ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਇਹਨਾਂ ਦੇ ਸਿਰਫ ਉੱਥੇ ਦੁਕਾਨ ਤੇ ਕੋਈ ਖਾਣ ਪੀਣ ਪਿੱਛੇ ਹੀ ਝਗੜਾ ਹੋਇਆ ਸੀ ਪਹਿਲੇ, ਕਿ ਪਹਿਲੇ ਆਪਸੀ ਤੌਰ ਤੇ ਬੈਠ ਕੇ ਰਾਜੀਨਾਮਾ ਕਰ ਗਏ ਸੀ। ਉਹ ਤੋਂ ਬਾਅਦ ਜਿਹੜੀ ਉਸੇ ਕੜੀ ਦੇ ਵਿੱਚ ਪਹਿਲੇ ਜਿਹੜੀ ਹੈ ਉਹ ਬੱਚਿਆਂ ਦੀ ਆਪਸ ਲੜਾਈ ਹੋਈ ਸੀ, ਉਹਦੇ ਤਹਿਤ ਹੀ ਨਾ ਉਹਦੇ ਜਿਹੜੇ ਇਹਦੇ ਫਾਦਰ ਦੇ ਮੁੰਡੇ ਦੇ ਸੱਟ ਮਾਰੀ ਹੈ। ਪਰ ਬਿਲਕੁਲ ਇਹਨੂੰ ਜਿਹੜਾ ਸਖਤ ਸਜ਼ਾ ਦੇਵਾਂਗੇ, ਇਹਨੂੰ ਕੱਚਾ ਨਹੀਂ ਛੱਡਾਂਗੇ। ਨਹੀਂ, ਨਸ਼ੇ ਵਾਲਾ ਨਹੀਂ, ਲੜਾਈਆਂ ਝਗੜਾਂ ਵਾਲੇ ਦੇ ਪਰਚੇ ਦਰਜ ਨੇ ਸਾਡੇ ਕੋਲ। ਨਸ਼ੇ ਵਾਲਾ ਜੇ ਕੋਈ ਗੱਲ ਸਾਹਮਣੇ ਆਊਗੀ ਤੇ ਉਹ ਵੀ ਬੁੱਕ ਕੀਤਾ ਜਾਊਗਾ।